ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
10 ਕਿਲੋ, 10 ਕਿਲੋ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਨੇਪਾਲ, ਤਹਿਸੀਲ
ਅਜਨਾਲਾ।
ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ। ਬਾਬਾ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਚੜ੍ਹਦੀ ਕਲਾ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਮੇਰਾ ਨਾਮ ਰਾਜਵਿੰਦਰ ਸਿੰਘ ਜੀ।
ਹਾਂਜੀ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੇ ਪਿੰਡ ਨੇਪਾਲ ਜੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
98 97813 78693।
ਸ਼ੁਰੂਆਤ ਝੋਟੀ ਤੋਂ ਕਰ ਲਈਏ?
ਹਾਂਜੀ, ਝੋਟੀ ਤੋਂ ਕਰ ਲਓ ਜੀ।
ਆ ਜਾਓ, ਸ਼ੁਰੂਆਤ ਝੋਟੀ ਤੋਂ ਕਰ ਲੈਂਦੇ ਹਾਂ, ਫਿਰ ਗਾਵਾਂ ਵਿਖਾਉਂਦੇ ਹਾਂ।
ਹਾਂਜੀ
ਕਿੰਨਾ ਚਿਰ ਕੋਲ ਦੁੱਧ ਤਿਆਰ ਹੈ?
ਵੀਰ ਜੀ, ਇਹ ਕੋਲ 12 ਕਿਲੋ ਦੁੱਧ ਜੇ, 10 ਕਿਲੋ ਦੀ ਫੁੱਲ ਗਾਰੰਟੀ।
ਅੱਛਾ, ਜਿਹੜਾ ਬਿਲਕੁਲ ਕੰਡੇ ਵਾਲਾ ਵਾ।
ਹਾਂਜੀ, ਲੀਟਰ ਮਾਰ ਕੇ ਜਿਹੜਾ ਠੰਡਾ ਕਰਕੇ।
ਅੱਛਾ, ਤੇ ਬੱਚਾ ਇਹਦਾ?
ਹਾਂਜੀ। ਬੱਚਾ ਇਹਦਾ ਕੱਟਾ ਜੀ।
ਆਹ ਵਾਲਾ ਕੱਟਾ ਜੀ ਇਹਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਦੁੱਧ ਚੰਗਾ ਛੱਡਿਆ ਕੱਟੇ ਨੂੰ।
ਹਾਂਜੀ ਹਾਂਜੀ।
ਚਲੋ ਖੋਲੋ ਹਾਂ, ਫਿਰ ਤੋਰ ਦਈਏ। ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ, ਚੰਗੇ ਗੈਪ ਤੇ ਚੰਗੇ ਸਾਈਜ਼ ਤੇ ਆ। ਸੂਆ ਇਹਦਾ?
ਸੂਆ ਪਹਿਲਾ ਜੀ।
ਅੱਛਾ, ਪਹਿਲਾ ਹੀ ਸੂਆ ਆ।
ਹਾਂਜੀ, ਪਹਿਲਾਂ ਝੋਟੀ ਜੀ।
ਆਹ ਦੇਖ ਸਕਦੇ ਜੀ, ਕੋਈ 10-11 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਹੁਣ ਕਹਿੰਦੇ ਵੀ ਮੌਕੇ ਤੇ ਹੈਗਾ ਹੈ। ਬਾਕੀ ਉਹ ਤੁਸੀਂ ਆਪਣਾ ਦੋ ਟਾਈਮ ਚੋ ਕੇ ਲੈ ਜਾਣਾ। ਥਣ ਇਹਦੇ ਦੇਖ ਸਕਦੇ ਜੀ। ਤੇ ਬਾਕੀ ਸੋਹਣੀ ਝੋਟੀ ਆ, ਅਗਲੇ ਸੂਏ ਨਾਲ ਵੀ ਝੋਟੀ ਚੰਗੀ ਤਿਆਰ ਹੋਣੀ ਆ। ਤੇ ਬਾਬਾ ਜੀ, ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਇਹਦਾ ਵੀਰ ਜੀ 90,000 ਰੁਪਇਆ ਮੁੱਲ ਜੀ।
ਅੱਛਾ, ਤੇ 19 21 ਮਾਨਤਾਨ ਮੌਕੇ ਤੇ ਹੋ ਜੂ?
ਉਹਨੀ ਮੌਕੇ ਤੇ ਹੋ ਜਾਊਗਾ ਮਾਨਤਾ ਜੀ।
ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ।
90,000 ਚ ਮਾਨਤਾਨ ਇਹਦਾ ਹੋ ਜਾਊਗਾ। ਤੇ ਆਹ ਗਾਂ ਕੋਲ ਕਿੰਨਾ ਇਹ ਦੁੱਧ ਤਿਆਰ?
ਇਹਦੇ ਕੋਲ ਹੈਗਾ ਇਹ 10 ਲੀਟਰ ਦੁੱਧ ਤਿਆਰ ਜੀ ਇਹਦਾ ਵੀ।
10 ਲੀਟਰ ਹੈਗਾ ਪੱਕਾ ਦੁੱਧ?
ਹਾਂਜੀ, ਪੱਕਾ ਦੁੱਧ ਇਹਦਾ ਵੀ।
ਠੀਕ ਆ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੀ?
ਇਹਨੂੰ ਹੋਏ ਚੱਲੇ 15-20 ਦਿਨ ਹੋ ਚੱਲੇ ਜੇ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ। ਲੋ ਉਹ ਅੱਛਾ ਤੂੰ ਭੈਣ ਜੀ।
ਬਾਕੀ ਇਹ ਆ ਵੀ ਗਾਂ ਹੁਣ ਸਟਾਲੇ ਸਟੂਲੇ ਚਾਲੂ ਹੋ ਜਾਣੇ ਆ
ਅਰੇ ਸੁੱਕੀ ਤੂੜੀ ਪੈਣ ਡਈ ਕੱਲੀ।
ਤੇ ਦੁੱਧ ਜਿਹੜਾ ਪਸ਼ੂਆਂ ਨੇ ਤੁਰ ਪੈਣਾ। 10 ਲੀਟਰ ਹੁਣ ਦੁੱਧ ਜਿਹੜਾ ਕਹਿੰਦੇ ਵੀ ਮੌਕੇ ਤੇ ਹੈਗਾ ਇਹਦੇ ਕੋਲ।
ਹਾਂ ਬੱਕਰੀ।
ਤੇ ਇਹਦਾ ਬਾਬਾ ਜੀ ਕਿੰਨਾ ਜੇ ਮੁੱਲ?
ਇਹਦਾ ਵੀਰ ਜੀ 38,000 ਰੁਪਇਆ ਮੁੱਲ ਜੇ।
ਅੱਛਾ, ਤੇ ਇਹ ਕਿੰਨੇ ਤੇ ਮੁਕਾ ਦਈਏ
ਹਾਂਜੀ। ਇਹ ਮੁਕਾ ਦਿਓ ਤੁਸੀਂ 35 ਤੱਕ ਮੁਕਾ ਦਿਓ।
ਕਿ ਹੋਰ ਕਰ ਦਈਏ ਮਾਨਤਨ?
ਬਿਲਕੁਲ ਜਾਇਜ਼ ਕਹਿਤਾ ਜੀ।
ਅੱਛਾ,
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮਾਨਤਨ ਮੌਕੇ ਤੇ ਖੁੱਲਾ ਕਰ ਦੋਗੇ ਮਾਨਤਨ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਮਾਨ ਤਾਨ ਮੌਕੇ ਤੇ ਹੋ ਜਾਊਗਾ। ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਜੀ। ਤੇ ਹੁਣ ਉਹ ਜਿਹੜੀ,
ਉਹ ਹੱਥਾਂ 'ਚ ਹੈ।
ਅੱਛਾ ਜੀ,
ਹਾਂਜੀ, ਬਗੈਰ ਬੱਚੇ ਤੋਂ।
ਇਹ ਬਿਨਾਂ ਬੱਚੇ ਤੋਂ। ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਥੱਲੇ ਦੁੱਧ ਹੈਗਾ ਜੀ 5 ਕਿਲੋ ਲੀਟਰ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਪੱਕਾ ਜਿਹੜਾ ਮਿੰਤੀ ਦਾ।
ਹੱਲੇ ਗਾੜੀ ਪਰਾਲੀ ਪਰੂਲੀ ਦਈ ਪੈਣ ਇੱਕ। ਆਹ ਦੇਖ ਸਕਦੇ,
ਹਾਂਜੀ, ਇਹ ਤੋਂ ਹਰਿਆ ਪੈਣਾ ਚਾਲੂ ਹੋ ਗਿਆ, 7-8 ਲੀਟਰ ਤੇ ਆ ਜਾਣੀ ਇਹ ਵੀ।
ਆਹ ਦੇਖ ਸਕਦੇ, ਇਹੋ ਜਿਹਾ ਪਰਾਲੀ ਤੂੜੀ ਉਹੋ ਜਿਹੀ, ਮਤਲਬ ਕੋਈ ਚੰਗੇ ਪੱਠੇ ਨਹੀਂ ਪੈਂਦੇ। ਤੇ ਪਸ਼ੂ ਸਾਰੇ ਚਲੋ ਜਾ ਕੇ ਵਧਣ ਵਾਲੇ ਆ। ਇੱਕ ਵਾਰੀ ਤੋਰ ਦਿਓ ਇੱਕ ਵਾਰੀ ਉਧਰ ਨੂੰ। ਆ ਜਾਓ, ਲੈ ਆਓ ਜੀ। ਥਣ ਇਹਦੇ ਦੇਖ ਸਕਦੇ ਜੀ ਇੱਕ ਵਾਰੀ ਲਾਗੇ ਤੋਂ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਇਹਦਾ ਵੀਰ ਜੀ 16,000 ਰੁਪਇਆ ਮੁੱਲ ਜੀ।
ਤੇ ਇਹ ਕਿੰਨੇ ਦੀ ਕਰ ਦਈਏ?
1200 ਛੱਡ ਦਾਂਗੇ।
ਅੱਛਾ, 12,000 ਦੀ ਕਰ ਦੋਗੇ।
ਹਾਂਜੀ ਹਾਂਜੀ,
ਚਲੋ ਬਾਕੀ 19 21 ਮੌਕੇ ਤੇ ਫੇਰ ਹੋ ਜਾਊਗਾ ਮਾਨਤਾਨ, ਹਨਾ?
ਠੀਕ।
ਤੇ ਬਾਕੀ ਤਿੰਨੇ ਸੂਈਆਂ ਸਵਾਈਆਂ ਵਾ, ਆਪਣੇ ਇੱਥੋਂ ਆ ਕੇ ਚੋ ਚਵਾ ਕੇ ਤੇ ਤਸੱਲੀ ਕਰਕੇ ਤੇ ਵੇਖ ਚਾਖ ਕੇ ਖੜੋ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।